ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਆਪਾਂ ਲਿਆਂਦਾ ਨਾਰੀਅਲ। ਮੈਂ ਕਹਿੰਦੀ ਨਾਰੀਅਲ ਲੈਣ ਲੱਗੇ ਤੁਸੀਂ ਬਿਲਕੁਲ ਧਿਆਨ ਰੱਖਿਆ ਕਰੋ। ਅਸੀਂ ਜਿਹੜਾ ਨਾਰੀਅਲ ਲਿਆਂਦਾ ਹੈ, ਉਹਦੇ ਵਿੱਚੋਂ ਕੀ ਨਿਕਲਿਆ, ਉਹ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ। ਮੈਂ ਤਾਂ ਹੈਰਾਨ ਹੋ ਗਈ ਵੀ ਇਹ ਕੀ ਬਣਿਆ, ਹਨਾ। ਤੇ ਜਿਹੜਾ ਨਾਰੀਅਲ ਪਾਣੀ ਆ, ਉਹ ਵੀ ਬੱਚਾ ਪੀ ਚੁੱਕਾ ਸੀ, ਤੇ ਜਦ ਆਪਾਂ ਉਹਨੂੰ ਦੇਖਿਆ ਤਾਂ ਉਹਦੇ ਵਿੱਚੋਂ ਮੈਂ ਤੁਹਾਨੂੰ ਦਿਖਾਉਂਦੀ ਆ ਕੀ ਨਿਕਲਿਆ ਆ। ਬਹੁਤ ਮੈਂ ਹੈਰਾਨ ਹੋ ਗਈ ਦੇਖ ਕੇ ਵੀ ਇੰਨੀ ਬੜੀ ਚੀਜ਼ ਇਹਦੇ ਵਿੱਚੋਂ ਕਿੱਦਾਂ ਨਿਕਲ ਆਈ, ਹਨਾ। ਤੇ ਮੈਂ ਤੁਹਾਨੂੰ ਜ਼ਰੂਰ ਦਿਖਾਉਂਦੀ ਆ, ਤੁਸੀਂ ਵੀ ਜ਼ਰੂਰ ਇਸ ਚੀਜ਼ ਦਾ ਖਿਆਲ ਰੱਖਿਆ ਕਰੋ ਨਾਰੀਅਲ ਖਰੀਦਣ ਲੱਗੇ। ਤੇ ਮੈਂ ਤੁਹਾਨੂੰ ਦਿਖਾਉਂਦੀ ਹੁਣ। ਆਹ ਦੇਖੋ ਜੀ, ਆਪਾਂ ਲਿਆਂਦਾ ਨਾਰੀਅਲ, ਇਹ ਮੁੰਡੇ ਨੇ ਹਨਾ ਪੀ ਲਿਆ ਸੀ। ਮੈਨੂੰ ਥੋੜਾ ਸ਼ੱਕ ਹੋਇਆ, ਮੈਂ ਦੇਖਿਆ ਵੀ ਇਹਦੇ ਵਿੱਚ ਕੁਝ ਹੈਗਾ ਆ। ਮੈਂ ਕਿਹਾ ਇਹਨੂੰ ਮੈਂ ਹੁਣ ਦੇਖਣਾ ਜ਼ਰੂਰ ਆ। ਮੈਂ ਇਹਦਾ ਚੰਗੀ ਤਰ੍ਹਾਂ ਇਹਦਾ ਮੈਂ ਆਪਰੇਸ਼ਨ ਕੀਤਾ। ਮੈਂ ਕੀ ਕੀਤਾ, ਮੈਂ ਇਹਨੂੰ ਲਿਫਾਫੇ ਦੇ ਵਿੱਚ ਪਾ ਕੇ ਨਾ, ਮੈਂ ਪਹਿਲਾਂ ਪਾ ਲਿਆ, ਹੋ ਸਕਦਾ ਮੈਂ ਤੁਹਾਨੂੰ ਮੈਂ ਉਸ ਟਾਈਮ ਦਿਖਾਉਂਦੀ। ਮੈਂ ਲਿਫਾਫੇ ਦੇ ਵਿੱਚ ਪਾ ਕੇ ਬਾਹਰ ਗਲੀ 'ਚ ਜਾ ਕੇ ਨਾ ਮੈਂ ਆਹ ਮਾਰ ਮਾਰ ਕੇ ਇਹਨੂੰ ਇਹਨੂੰ ਬੜੀ ਮੁਸ਼ਕਲਾਂ ਦੇ ਨਾਲ ਮੈਂ ਇਹਨੂੰ ਤੋੜਿਆ। ਮੈਂ ਤੁਹਾਨੂੰ ਦੱਸਦੀ ਆ, ਹੁਣ ਮੈਂ ਤੋੜ ਲਿਆ ਹੋਇਆ ਆ। ਤੇ ਆਜੋ ਤੁਹਾਨੂੰ ਕੀ ਦਿਖਾਵਾਂ ਦਿਖਾਵਾਂ ਇਹਦੇ ਚੋਂ ਕੀ ਨਿਕਲਿਆ। ਆਜੋ ਆਜੋ ਆਜੋ। ਆਹ ਦੇਖੋ, ਤੁਸੀਂ ਇਹ ਚੀਜ਼ ਜਿਹੜੀ ਆ ਬਿਲਕੁਲ ਵੀ ਮਿਸ ਨਹੀਂ ਕਰਨੀ ਹੈਗੀ। ਤੇ ਇਹਨੂੰ ਆਪਾਂ ਇਦਾਂ ਤੋੜ ਲਿਆ ਆ, ਤੇ ਹੁਣ ਮੈਂ ਇਹਨੂੰ ਟੂਟੀ ਦੇ ਥੱਲੇ ਧੋ ਲੈਣੀ ਆ, ਤੁਹਾਨੂੰ ਦਿਖਾਉਣੀ ਆ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਿਆ ਹੈਗਾ ਆ, ਤਾਂ ਜੋ ਜਿਹੜੀ ਵਿੱਚ ਲੱਕੜਾਂ ਜਿਹੀਆਂ ਡਿੱਗ ਜਾਂਦੀਆਂ ਆ ਨਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ, ਕਿਉਂਕਿ ਮੈਂ ਅੱਧਾ ਨਾਰੀਅਲ ਪਹਿਲਾਂ ਜਿਹੜਾ ਇਹ ਕੱਢ ਚੁੱਕੀ ਆ ਇਹਦੇ ਵਿੱਚੋਂ, ਤੇ ਬਾਕੀ ਹੋਰ ਕੀ ਨਿਕਲਿਆ ਉਹ ਵੀ ਤੁਹਾਨੂੰ ਦਿਖਾਉਣੀ ਆ। ਤੁਸੀਂ ਇਹ ਚੀਜ਼ ਜਿਹੜੀ ਆ ਬਿਲਕੁਲ ਵੀ ਗਵਾਉਣੀ ਨਹੀਂ ਹੈਗੀ। ਦੇਖੋ, ਆਪਾਂ ਪੈਸੇ ਖਰਚੇ, ਪੈਰੇ ਪੈਸੇ ਜਿਹੜੇ ਆਪਾਂ ਪੂਰੇ ਵਸੂਲ ਕਰਦੇ ਆ। ਆਪਾਂ ਕੀ ਕਰਦੇ, ਨਾਰੀਅਲ ਕੱਢ ਕੇ ਪਾਣੀ ਪੀ ਕੇ ਨਾਰੀਅਲ ਜਿਹੜਾ ਆਪਾਂ ਸਿੱਟ ਦਿੰਨੇ ਆ। ਤੁਸੀਂ ਉਹਦੇ ਵਿੱਚ ਦੇਖ ਲਿਆ ਕਰੋ ਵੀ ਵਿੱਚ ਗਿਰੀ ਹੈਗੀ ਹੈ ਜਾਂ ਨਹੀਂ ਹੈਗੀ। ਦੇਖੋ, ਆਪਾਂ ਕਿੰਨੀ ਵਧੀਆ ਚੀਜ਼ ਹੈ ਜਿਹੜੀ ਇੱਦਾਂ ਹੀ ਚੱਕ ਕੇ ਆਪਾਂ ਸਿੱਟ ਦਿੰਨੇ ਆ, ਹਨਾ। ਤੁਸੀਂ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਆ ਕਰੋ ਵੀ ਆਪਾਂ ਜਿਹੜੀ ਇਹ ਚੀਜ਼ ਹੈ, ਵਧੀਆ ਚੀਜ਼ ਤਾਂ ਆਪਾਂ ਸਿੱਟ ਹੀ ਦਿੰਨੇ ਆ, ਹਨਾ। ਪਾਣੀ ਕਿੰਨਾ ਕੁ ਕਿਤੇ ਨਿਕਲਦਾ ਹੈਗਾ ਆ। ਇਹ ਸਾਰੇ ਨੂੰ ਤੁਸੀਂ ਇਸ ਤਰ੍ਹਾਂ ਕਰਕੇ ਕੱਢ ਲਿਆ ਕਰੋ। ਮੈਂ ਤਾਂ ਇਸੇ ਤਰ੍ਹਾਂ ਸਾਰਾ ਜਿਹੜਾ ਇਹ ਨਾਰੀਅਲ ਆ ਕੱਢ ਲੈਣਾ ਆ, ਤਾਂ ਤੁਹਾਨੂੰ ਮੈਂ ਦਿਖਾਉਣੀ ਆ ਸਾਰਾ ਕੱਢ ਕੇ ਵੀ। ਦੇਖੋ, ਕੌਲੀ ਇੱਕ ਆਪਣੀ ਇਹੀ ਨਿਕਲ ਆਉਣੀ ਹੈ। ਆਹ ਦੇਖ ਲਓ, ਇੰਨਾ ਵੱਡਾ ਤਾਂ ਇਹ ਪਹਿਲਾਂ ਹੀ ਕੱਢ ਲਿਆ ਹੈਗਾ ਮੈਂ। ਹੁਣ ਅੱਧੇ ਦੇ ਵਿੱਚੋਂ ਇਹ ਵੀ ਕੱਢ ਲੈਣਾ। ਬਿਲਕੁਲ ਨਾ ਇਦਾਂ ਕਰਿਆ ਕਰੋ, ਇਹ ਕੋਈ ਸ਼ਰਮ ਸ਼ੁਰਮ ਵਾਲੀ ਕੋਈ ਗੱਲ ਨਹੀਂ ਹੈਗੀ। ਪੈਸੇ ਖਰਚੇ ਹੋਏ ਆ, ਨਾਲੇ ਖਾਣ ਵਾਲੀ ਚੀਜ਼ ਤਾਂ ਆਹੀ ਆ ਵੀ ਆਪਾਂ ਕਹਿ ਦਿੰਦੇ ਲੈ ਇਹ ਕਿਹੜੇ ਕੰਮਾਂ ਚੋਂ ਕੰਮ। ਬੱਚੇ ਜਿਹੜੇ ਅੱਜ ਕੱਲ੍ਹ ਦੇ ਨਾ ਇੱਦਾਂ ਹੀ ਕਰਦੇ ਆ ਵੀ ਅਸੀਂ ਨਹੀਂ ਇਹ ਕੰਮ ਕਰਨੇ ਹੈਗੇ। ਪਰ ਨਹੀਂ, ਤੁਸੀਂ ਜੇ ਕੋਈ ਸਿਆਣੀਆਂ ਬੀਬੀਆਂ ਘਰ ਹੈਗੀਆਂ ਨਾ, ਜਾਂ ਕੋਈ ਮੇਰੇ ਆ ਗਈਆਂ, ਤੇ ਉਹ ਇੱਦਾਂ ਤੁਸੀਂ ਕਰ ਲਿਆ ਕਰੋ। ਮੈਂ ਸਿਆਣੀ ਆ, ਇਸ ਇਸ ਕੰਮ ਨੂੰ ਮੈਂ ਸਿਆਣੀ ਕਹਿੰਦੀ। ਉੱਦਾਂ ਤਾਂ ਚਲੋ ਮੇਰੇ ਵਰਗਾ ਕੋਈ ਪਾਗਲ ਹੋਣਾ ਹੀ ਨਹੀਂ ਚਾਹੀਦਾ ਦੁਨੀਆ ਤੇ। ਤੇ ਪਰ ਮੈਂ ਨਾ ਇੱਦਾਂ ਹੀ ਕਰਦੀ ਹੁੰਦੀ ਹਾਂ, ਕੋਈ ਨਾਰੀਅਲ ਕੋਈ ਸਾਡੇ ਘਰ ਲਿਆਵੇ, ਮੈਂ ਉਹਨੂੰ ਜ਼ਰੂਰ ਦੇਖਦੀ ਹੁੰਦੀ ਇਹਦੇ ਵਿੱਚ ਕੁਛ ਹੈਗਾ ਜਾਂ ਨਹੀਂ ਹੈਗਾ। ਜੇ ਹੋਵੇ ਤਾਂ ਆਪਾਂ ਜ਼ਰੂਰ ਇਸ ਤਰ੍ਹਾਂ ਜਿਹੜਾ ਇਹਨੂੰ ਕੱਢ ਲੈਂਦੇ ਹਾਂ। ਤੇ ਮੈਂ ਕਿਹਾ ਕਿਉਂ ਨਾ ਅੱਜ ਆਪਾਂ ਇਹਦੀ video ਪਾਈ ਜਾਵੇ, ਤਾਂ ਜੋ ਸਾਰੇ ਭੈਣ ਭਰਾ ਆ ਉਸ ਚੀਜ਼ ਦਾ ਫਾਇਦਾ ਲੈ ਸਕਣ।
ਤੇ ਚਲੋ ਹੁਣ ਤੁਹਾਨੂੰ ਮੈਂ ਕੀ ਕਹਿਣਾ ਆ, ਤੁਸੀਂ ਬਸ ਇਸ ਤਰ੍ਹਾਂ ਗਿਰੀ ਕੱਢ ਲਿਆ ਕਰੋ ਤੇ ਆਪਣੇ ਬੱਚਿਆਂ ਨੂੰ ਦਿਆ ਕਰੋ ਖਾਣ ਵਾਲੀ, ਤੇ ਇਹੀ ਜ਼ਿਆਦਾ ਵਧੀਆ ਚੀਜ਼ ਆ। ਤੇ ਦੇਖੋ, ਮੈਂ ਹੁਣ ਤੁਹਾਨੂੰ ਖਾ ਕੇ ਦਿਖਾਉਂਦੀ ਹਾਂ। ਆ ਦੇਖ ਲਓ, ਮੁੰਡਾ ਮੇਰਾ ਖੋ ਕੇ ਵੀ ਲੈ ਗਿਆ ਮੈਨੂੰ ਤੋਂ, ਇਦਾਂ ਦਾ ਆ।
ਕੈਮਰਾ ਹੀ ਛੁੱਟ ਚੱਲਿਆ ਸੀ।
ਤੁਸੀਂ ਵੀ ਇਸ ਤਰ੍ਹਾਂ ਗਿਰੀਆਂ ਕੱਢ ਲਿਆ ਕਰੋ, ਖਾਇਆ ਕਰੋ, ਬਹੁਤ ਸਵਾਦ ਲੱਗਦੀ ਆ। ਅਸਲੀ ਚੀਜ਼ ਤਾਂ ਇਹੀ ਹੈ ਖਾਣ ਵਾਲੀ, ਹਨਾ। ਤੁਹਾਨੂੰ ਮੇਰੀ video ਕਿੱਦਾਂ ਦੀ ਲੱਗੀ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। ਮਿਲਾਂਗੇ ਆਪਾਂ ਇੱਕ ਹੋਰ video ਦੇ ਨਾਲ, ਓਨਾ ਚਿਰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।